ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਜਿਹੜੀ ਅਸੀਂ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਉਹਦਾ ਰੇਟ ਹੈ ਜੀ ਸਿਰਫ 1.5 ਲੱਖ ਰੁਪਏ। 1.5 ਲੱਖ ਰੁਪਏ ਰੇਟ ਰੱਖੇ ਗਏ ਜੀ। ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇਵਾਂਗੇ ਕਿ ਮਾਲਕ ਦਾ ਨੰਬਰ ਹੈ, ਕਿਹੜੇ ਏਰੀਏ ਦੀ ਜ਼ਮੀਨ ਹੈ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲੂਗੀ। ਵੀਡੀਓ ਨੂੰ ਪੂਰਾ ਦੇਖ ਲਿਓ ਤੇ ਅੱਗੇ ਸ਼ੇਅਰ ਕਰ ਦਿਓ ਜੀ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ ਜੀ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ। 9877988446, 9877988446, ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਕਿਸੇ ਵੀ ਪ੍ਰਕਾਰ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਨੰਬਰ ਤੇ 5-7 ਮਿੰਟਾਂ ਦੀ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਭੇਜੋ। ਜ਼ਮੀਨ ਦੀ ਵੀਡੀਓ ਬਣਾਉਣੀ ਹੈ ਤਾਂ ਫੁੱਲ ਸਕਰੀਨ ਦੀ ਬਣਾ ਕੇ ਉਹਦੇ ਵਿੱਚ ਦਿਖਾਓ ਜੀ ਕਿਹੋ ਜਿਹਾ ਰਸਤਾ ਆਉਂਦਾ, ਪਾਣੀ ਦਾ ਕੀ ਸਾਧਨ ਹੈ ਤੇ ਕਿਹੋ ਜਿਹੀ ਫਸਲ ਹੈ, ਸਾਰੀ ਜਾਣਕਾਰੀ ਤੁਸੀਂ ਵੀਡੀਓ ਦੇ ਵਿੱਚ ਦਿਖਾਓ ਸਾਨੂੰ। ਤੇ ਜੇਕਰ ਤੁਸੀਂ ਕੋਠੀ ਮਕਾਨ ਦੀ ਐਡ ਕਰਵਾਉਣੀ ਹੈ ਤਾਂ ਗੇਟ ਤੋਂ ਲੈ ਕੇ ਅੰਦਰ ਤੱਕ ਦੀ ਪੂਰੀ ਵੀਡੀਓ ਬਣਾ ਕੇ ਭੇਜੋ ਜੀ, ਫੁੱਲ ਸਕਰੀਨ ਦੀ ਵੀਡੀਓ ਤੇ ਸਾਰੀ ਜਾਣਕਾਰੀ ਭੇਜਣਾ ਲਾਜ਼ਮੀ ਹੈ ਜੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ। ਹੁਣ ਤੁਹਾਡਾ ਟਾਈਮ ਨਾ ਖਰਾਬ ਕਰਦੇ ਹੋਏ ਆਪਾਂ ਵੱਧਦੇ ਹਾਂ ਵੀਡੀਓ ਵੱਲ। ਟੋਟਲ 500 ਕਿੱਲਾ ਜ਼ਮੀਨ ਹੈ ਜੀ ਇਹ। ਟੋਟਲ 500 ਕਿੱਲਾ ਜ਼ਮੀਨ ਵਿਕਾਊ ਹੈ ਜੀ। ਰੇਟ ਹੈ ਜੀ 1.5 ਲੱਖ ਰੁਪਏ। ਮਿੱਠਾ ਪਾਣੀ ਹੈ ਜੀ, ਕੋਈ ਰੌਲਾ ਨਹੀਂ। ਮਿੱਠਾ ਪਾਣੀ, ਕੋਈ ਰੌਲਾ ਨਹੀਂ। 1.5 ਲੱਖ ਰੁਪਏ ਰੇਟ ਰੱਖੇ ਗਏ ਜੀ। ਏਰੀਆ ਕੋਲਾਇਤ ਬੀਕਾਨੇਰ, ਕੋਲਾਇਤ ਬੀਕਾਨੇਰ ਦਾ ਇਹ ਵਾਹਣ ਹੈ ਜੀ। ਪੂਰਾ 500 ਕਿੱਲਾ ਜ਼ਮੀਨ ਦਾ ਇਹ ਤੇ 1.5 ਲੱਖ ਰੇਟ ਰੱਖੇ ਗਏ ਜੀ। ਮਿੱਠਾ ਪਾਣੀ, ਕੋਈ ਰੌਲਾ ਨਹੀਂ, ਕੋਲਾਇਤ ਬੀਕਾਨੇਰ ਏਰੀਆ ਜੀ। ਤੇ ਬਾਕੀ ਜਿਹੜਾ ਮਾਲਕ ਵੀਰ ਦਾ ਨੰਬਰ ਹੈ ਤੁਸੀਂ ਨੋਟ ਕਰ ਲਓ ਜੀ, ਉਸ ਨੰਬਰ ਤੇ ਕਾਲ ਕਰਕੇ ਵਾਹਣ ਖਰੀਦ ਸਕਦੇ ਹੋ। 99291 48620, 99291 48620, ਇਸ ਨੰਬਰ ਤੇ ਫੋਨ ਕਰਕੇ ਤੁਸੀਂ 500 ਕਿੱਲਾ ਜ਼ਮੀਨ 1.5 ਲੱਖ ਨੂੰ ਖਰੀਦ ਸਕਦੇ ਹੋ। ਮਿੱਠਾ ਪਾਣੀ ਹੈ ਜੀ, ਕੋਈ ਰੌਲੇ ਵਾਲਾ ਵਾਹਣ ਨਹੀਂ ਹੈਗਾ। ਕੋਲਾਇਤ ਬੀਕਾਨੇਰ ਦਾ ਇਹ ਵਾਹਣ ਹੈ ਜੀ। ਤੇ ਬਾਕੀ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਿਆ ਹੋਣਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਾਲਕ ਵੀਰ ਦੇ ਨਾਲ ਡੀਲ ਹੈ ਜਿਹੜੀ ਜਾ ਕੇ ਦੇਖ ਕੇ ਕਰ ਸਕਦੇ ਹੋ ਜੀ। ਤੇ ਜਿਹੜੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ ਤੇ ਅੱਗੇ ਸ਼ੇਅਰ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜਿਹੜੇ ਨਵੇਂ ਆਏ ਨੇ ਤੇ ਜਿਹੜੇ ਵੀਡੀਓ ਸ਼ੇਅਰ ਕਰਦੇ ਆ ਰਹੇ ਨੇ, ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਉਮੀਦ ਕਰਦਾ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਟਰੈਕਟਰ ਮੇਲਾ ਤੁਹਾਡਾ ਆਪਣਾ ਚੈਨਲ ਹੈ, ਤੁਸੀਂ ਇਸ ਨੂੰ ਪੂਰੀ ਸਪੋਰਟ ਕਰਿਆ ਕਰੋ ਜੀ। ਤੇ ਨਾਲ ਨਾਲ ਵੀਡੀਓ ਸ਼ੇਅਰ ਕਰਕੇ ਕਮੈਂਟਾਂ 'ਚ ਦੱਸਿਆ ਕਰੋ ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੀ ਜ਼ਮੀਨ ਚਾਹੀਦੀ ਹੈ, ਕਿੰਨੇ ਕੁ ਰੇਟ ਦੀ, ਜਾਂ ਕੋਈ ਕੋਠੀ ਮਕਾਨ ਖਰੀਦਣਾ ਤੁਸੀਂ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਹਿਸਾਬ ਦੇ ਨਾਲ ਤੁਹਾਡੇ ਏਰੀਏ ਦੇ ਅਸੀਂ ਲੈ ਕੇ ਆ ਸਕੀਏ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਦਿਓ ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।